ਇਹ ਸਾਰੇ ਮਸਲੇ ਦੇ ਬੱਚੇ ਸਾਰੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਬੈਠਾ ਹੈ ਨਗਰ ਨਿਵਾਸੀ ਬੈਠੇ ਹੈ ਦੋਵੇਂ ਸਰਪੰਚ ਬੈਠੇ ਹੈ ਸਾਰੀ ਗੱਲ ਸਾਰਿਆਂ ਨੇ ਸੁਣ ਕੇ ਪ੍ਰਸ਼ਾਸਨ ਤੇ ਦੇ ਦਿੱਤੀ ਹੈ ਇਹਦੇ ਬਾਰੇ ਧਾਮੀ ਸਾਹਿਬ ਆਪਣੀ ਕੌਮ ਵੱਲੋਂ ਤੁਹਾਨੂੰ ਸਾਰੀ ਸੰਗਤ ਨੂੰ ਸੰਬੋਧਨ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮਦਦ ਅਗੀ ਦਾ ਤਾਂ ਕਹਿ ਦਵਾਂ ਨਾਂ ਜਾਣ ਵਾਲੀ ਜੀ ਜੀ ਕਰਦਾ ਹਾਂ ਤੇ ਮੈਨੂੰ ਇਹ ਮਹਿਸੂਸ ਹੁੰਦਾ ਕਿ ਦੋ ਸੂਤ ਦੋਏ ਨੁਕਸਾਨੇ ਗਏ ਇੱਕ ਮਾਰਾਜ ਦੇ ਪ੍ਰਕਾਰ ਮਾਨਸਿਕੇ ਜਿਹੜਾ ਫਾਲਤੂ ਦੂਜੇ ਸਫਾਸੇ ਵਿੱਚ ਆਜ ਅਸੀਂ ਸਾਰੇ ਕਿਉਂਕਿ 16 ਤਰੀਕ ਦੀ ਇਹ ਘਟਨਾ ਹੈ ਅੱਜ 19 ਤਰੀਕ ਹੋ ਗਈ ਸਾਰੇ ਪਿੰਡ ਦੇ ਸਾਬਕਾ ਸੇਵਾਦਾਰ ਤੇ ਹੁਣ ਜਿਹੜੇ ਮੌਜੂਦਾ ਸੇਵਾਦਾਰ ਆ ਇਹ ਵੀ ਇੱਥੇ ਬੈਠੇ ਆ। ਨਾ ਤਾਂ ਇਸ ਗੁਰਦੁਆਰਾ ਸੇਵਾਵਾਂ ਤੇ ਬੈਠੀ ਕੋਈ ਕੈਮਰਾ ਲਗਾਇਆ। ਨਾ ਇਹਦੇ ਵਿੱਚ ਕੋਈ ਜੰੰਦਾ ਲਾਉਣ ਦਾ ਇਹਦਾ ਨੀਂਵ ਪੱਡੀਆਂ ਰੱਖਿਆ। ਨਾ ਪੱਕਾ ਗ੍ਰੰਥੀ ਸੰਗ ਰੱਖਿਆ। ਮੈਂ ਸਾਰੇ ਪਿੰਡ ਵਾਸੀਆਂ ਨੂੰ ਨਿਮਰਤਾ ਸਾਹਿਬ ਆਪ ਜੋੜ ਕੇ ਨੂੰਬੀ ਕਰਨਾ। ਸਤ ਗੁਰ ਦੀ ਜਾਤ ਜੋੜਿਆ ਆਪਾਂ ਇੱਕ ਦੂਏ ਦਾ ਸਹਿਯੋਗ ਕਰੀਏ ਤਾਂ ਕਿ ਅਸਲ ਬੰਦਾ ਜਿਹੜਾ ਹੈ ਉਹ ਲੱਭ ਸਕੇ ਲੱਭ ਪੈਂਦੇ ਹੁੰਦੇ ਬੰਦੇ ਪਰ ਕਈ ਵਾਰੀ ਉਹਦੇ ਵਿੱਚ ਫਿਰ ਹੋਰ ਘੁਟਨਾਵਾ ਹੋ ਜਾਂਦੀ ਹੈ ਜਿਹਦਾ ਫਿਰ ਤੋਂ ਆਪਾਂ ਮੁਸਵਿਸ ਕਰਦੇ ਮੈਂ ਐਸਪੀ ਸਾਹਿਬ ਬੈਠੇ ਆ ਡੀਐਸਪੀ ਸਾਹਿਬ ਬੈਠੇ ਆ ਦੋ ਦਿਨ ਤੁਹਾਡੇ ਕੋਲ ਅਸੀਂ ਅੱਜ 19 ਤਰੀਕ ਤੋਂ 20 ਦਾ 21 21 ਤਰੀਕ ਤੱਕ ਸਾਨੂੰ ਜਾਦਾ ਇਹਦਾ ਰਿਪੋਰਟ ਦਿਓ ਜੇ ਅਸਲੀਅਤ ਨਹੀਂ ਲੱਭਦੀ ਫਿਰ ਅਸੀਂ ਤਾਂ ਪੰਥਕਾਲ ਤੋਂ ਪਹਿਲਾਂ ਜਿਹੜਾ ਹੁਕਮ ਹੁੰਦਾ ਉਹ ਸਾਰੇ ਜਿਹੜੇ ਕਤਰੋ ਹੋ ਕੇ ਇੱਥੇ ਆਪਣਾ ਫਿਰ ਇਨਸਾਫ ਜਿੱਤਾ ਮੰਗਾਂਗੇ ਕਿਉਂਕਿ ਜਿਹੜੀਆਂ ਸਰਕਾਰਾਂ ਅੱਜ ਬੈਠੀਆਂ ਇਹ ਇੱਕ ਘਟਨਾ ਨਹੀਂ ਹੋਈ ਪਹਿਲਾਂ ਵੀ ਇਦੋਂ ਕਈ ਘਟਨਾ ਹੋ ਗਈਆਂ ਤੇ ਮੈਂ ਮਹਿਸੂਸ ਕਰਦਾ ਵੀ ਇੱਕ ਕਸ ਤੋਂ ਮਾਸਾ ਕਦੇ ਹੁੰਦੀ ਸਰਕਾਰ ਦਾ ਕੋਈ ਮੰਤਰੀ ਕੋਈ ਸੰਤਰੀ ਜਾਂ ਕੋਈ ਐਮਐਲਏ ਕੋਈ ਆ ਕੇ ਏਡੀ ਵੱਡੀ ਘਟਨਾ ਜਿਹੜੀ ਸਤਗੁਰੂ ਜੀ ਜਗਤ ਜੋਤ ਬੈਠੇ ਸਾਡੇ ਸਾਡੀ ਅਗਵਾਹੀ ਕਰਦੇ ਨਿਰੋਖਤਾ ਦੀ ਕੋਈ ਬੰਦਾ ਡੇਰ ਹੀ ਨਹੀਂ ਕਰਦਾ ਪਤਾ ਨਹੀਂ ਮਜ਼ਾਕ ਹੈ ਤੇ ਜੇ ਕੋਈ ਹੋਰ ਹੁੰਦਾ ਉਹ ਵੀ ਸਮਾ ਸਰਕਾਰ ਹੋਵੇ ਫਿਰ ਝੰਡੇ ਵੀ ਚੱਕ ਲੈਂਦੇ ਤੇ ਮੈਂ ਨਿਮਰਤਾ ਸਹਿਤ ਤੁਹਾਨੂੰ ਸਤਾਵਨੀ ਦੇ ਰੂਪ ਦੇ ਵਿੱਚ ਨਾ ਕਹਿ ਲਵਾਂ ਨਿਮਰਤਾ ਸਹਿਤ ਤੁਹਾਨੂੰ ਮੈਂ ਕਹਿੰਦਾ ਦੋ ਦਿਨਾਂ ਸਾਡੇ ਕੋਲ ਦੋ ਦਿਨਾਂ ਦੇ ਵਿੱਚ ਸਾਨੂੰ ਦੱਸੋ ਇਹਾਰੇ ਕਾਰਵਾਈ ਕਰਕੇ ਤੇ ਪਿੰਡ ਵਾਲਿਆਂ ਨੂੰ ਬੇਨਤੀ ਆ ਤੁਸੀਂ ਇਹਦੇ ਵਿੱਚ ਆਪਣੇ ਸਹਿਯੋਗ ਕਰੋ ਪਤਾ ਲੱਗ ਜਾਂਦਾ ਹੁੰਦਾ ਘਟਨਾਵਾਂ ਦਾ ਫਿਰ ਪਤਾ ਲੇਟ ਲੱਗਦਾ ਤੇ ਇਸ ਕਰਕੇ ਉਸ ਤੋਂ ਬਾਅਦ ਜੇ ਦੋ ਦਿਨਾਂ ਚ ਨਹੀਂ ਪਤਾ ਲੱਗਦਾ ਫਿਰ ਅਗਲਾ ਦਿਨ ਆਪੇ ਇੱਥੇ ਆ ਕੇ ਕੋਰਸ ਅ ਨੈਕਸਟ ਕੋਰਸ ਆਫ ਐਕਸ਼ਨ ਜਿਹੜਾ ਆ ਉਹ ਫਿਰ ਅਸੀਂ ਲਿਖਾਂਗੇ ਸੋ ਮੈਂ ਐਡਵੋਕੇਸ਼ਨ ਨੂੰ ਵੀ ਤੇ ਤੁਹਾਨੂੰ ਪੇਨਡ ਵਾਸੀ ਜਾਂਦੀ ਮੈਂ ਤਾਂ ਕਿਉਂਕਿ ਅੱਜ ਆਇਆ ਸੀ ਕਿ ਆ ਕੇ ਦੇਖਾਂ ਕੀ ਹਾਲਾਤ ਆ ਇੱਥੇ ਦੇ ਤੇ ਮੈਂ ਇਸ ਕਰਕੇ ਹੁਣ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ ਦਿਆਂ ਕਿ ਸਹਿਯੋਗ ਕਰਕੇ ਆਪਾਂ ਅਸਲ ਜਿਹੜਾ ਕਲਪ ਰਿਹਾ ਇੱਕ ਬੜੀ ਬੱਧੀ ਛੋਟੀ ਗੱਲ ਨੇ ਇੱਕ ਸਰੂਪ ਇਹ ਦੂਆ ਸਰੂਪ ਦੋਏ ਸਰੂਪ ਨਕਸਾਨੇ ਜਾਣੇ ਤੇ ਇਹ ਤਾਂ ਘਟਨਾ ਤਾਂ ਫੇਰ ਹੋਈ ਹੀ ਐ ਤੇ ਆਪਾਂ ਵੇਛੜੇ ਨਾ ਹੋਈਏ ਗੁਰੂ ਘਰਾਂ ਦੀ ਇੱਕ ਮਰਿਆਦਾ ਆ ਆਪਾਂ ਸਤਗੁਰੂ ਜੀ ਦਾ ਆਦਰ ਸਨਕਾਰ ਵੀ ਰੱਖਣਾ ਜੇ ਕੈਮਰੇ ਨਹੀਂ ਆਪਾਂ ਲਾਉਂਦੇ ਜਾਂ ਆਪਾਂ ਗ੍ਰਾਂਥੀ ਨਹੀਂ ਰੱਖ ਸਕਦੇ ਜਾਂ ਆਪਾਂ ਜਿੱਦਾਂ ਨਹੀਂ ਲਾ ਸਕਦੇ ਫਿਰ ਕਿਹੜੀ ਮਰਿਆਦਾ ਜੀ ਘਰ ਦੇ ਵਿੱਚ ਪਰੌਣਾ ਆਇਆ ਹੋਵੇ ਤਾਂ ਆਪਾਂ ਸਾਰਾ ਟੱਬਰ ਦੌੜੇ ਪੇਂਦੇ ਅੱਗੇ ਪਿੱਛੇ ਤਾਂ ਸਤਗੁਰੂ ਦੀ ਜਗ ਜੋਤ ਆਪਾਂ ਇਹਨਾਂ ਵੀ ਨਹੀਂ ਇਸ ਕਰਕੇ ਮੈਂ ਤੁਹਾਨੂੰ ਫਿਰ ਸਾਰਿਆਂ ਨੂੰ ਹੀ ਕਾਪੀ ਸਾਡਾ ਵੀਰ ਆਪਣੇ ਅੰਚਾਰ ਜੀ ਵਰਗੰਦਰ ਚੱਕ ਨੂੰ ਨਹੀਂ ਆਇਆ ਮਨਪੁਰ ਸਾਹਿਬ ਉਸ ਨਵੀਂ ਨੇ ਲਤੀਮ ਖਸਾਰੇ ਲੱਤੀ ਪਾ ਜੀ ਦਾ ਦਾ ਵਿਲਾ ਪ੍ਰਮਾਨ ਇਹ ਘਟਨਾ ਛੋਟੀ ਨਹੀਂ ਇਹ ਘਟਨਾ ਦਾ ਸੱਚ ਜਿਹੜਾ ਹੈ ਉਹ ਲੋਕਾਂ ਦੇ ਸਾਹਮਣੇ ਲੋਕ ਦਿਨ ਦੇ ਵਿੱਚ ਆਵੇ ਫਿਰ ਗਾਂ ਦੀ ਜੇ ਨਹੀਂ ਆਦਾ ਫਿਰ ਗਾਂ ਵਾਲਾ ਜਿਹੜਾ ਆਪਣੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਕੌੜ ਦੇ ਉੱਤੇ ਫੇਜ ਜੋ ਆਪਨੇ ਖਾਤਰ ਕੋਰਸਾ ਕਰਨ ਹੁੰਦਾ ਪਰਾਂਗੇ ਤੋਂ ਮੈਂ ਇਹੋ ਹੀ ਆਸ ਰੱਖਦਾ ਫਿਰ ਪਿੰਡ ਵਾਲੇ ਜਿਹੜੇ ਦਿਨੇ ਤੁਸੀਂ ਸਾਰੇ ਬੈਠੇ ਆ ਉਹ ਆਪ ਕੋਲ ਚ ਕੋਈ ਵੀ ਆ ਜੇਈ ਵਾਰੀ ਕੋਹੋ ਦੇ ਕੰਨ ਚ ਦੱਸਦੇ ਜਾਂ ਮੇਰੇ ਕੰਨ ਚ ਦੱਸਦੇ ਤਾਂ ਕਿ ਆਪਾਂ ਕੋਈ ਬੇਕਸੂਰ ਜਿਹੜਾ ਆ ਉਹ ਨਾਲ ਵਿੱਚ ਇਨਵੋਲ ਹੋਵੇ ਕਸੂਰਮਾਰ ਜਿਹੜਾ ਆ ਉਹ ਮਲਕ ਦੇ ਨਹੀਂ ਕੰਨ ਚ ਲਾ ਕੇ ਦੋ ਜਾਂ ਤੇ ਦੱਸ ਦਿਓ ਮੇਰੇ ਦੱਸ ਦਿਓ ਹੋਰ ਕਿਤੇ ਦੱਸ ਦਿਓ ਤਾਂ ਕਿ ਉਹ ਇਹਦੀ ਗੱਲ ਹੋਵੇ